ਕਿ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਕਹਿੰਦੇ ਕਿ ਮੈਂ ਆਪਣੀ ਭੈਣ ਨੂੰ ਚਾਰ ਸਾਲ ਬਾਅਦ ਕਾਲ ਕੀਤੀ ਹੈ ਫਿਲਮ ਦੇਖ ਕੇ।
ਓ
ਮੈਨੂੰ ਲੱਗਦਾ ਕਿ ਜਿਹੜੀ ਫਿਲਮ ਹੁੰਦੀ ਆ ਉਹ ਪੂਰਾ ਸਿਨੈਰੀਓ ਤਾਂ ਨਹੀਂ ਬਦਲ ਸਕਦੀ, ਪਰ ਕਿਤੇ ਨਾ ਕਿਤੇ ਅਗਰ ਉਹ ਪੋਜ਼ਿਟਿਵ ਇਫੈਕਟ ਸੁਸਾਇਟੀ ਤੇ, ਕਿਉਂਕਿ ਉਹ ਸੁਸਾਇਟੀ ਦੇ ਲਈ ਬਣੀ ਹੁੰਦੀ ਹੈ ਫਿਲਮ, ਅਗਰ ਉਹ ਇੱਕ ਪਰਸੈਂਟ ਵੀ ਪੋਜ਼ਿਟਿਵ ਇਫੈਕਟ ਜਾਂ ਕੋਈ ਪੋਜ਼ਿਟਿਵ ਚੇਂਜ ਲੈ ਕੇ ਆ ਰਹੀ ਹੈ ਤਾਂ ਫਿਰ ਉਹਦੇ ਮੇਕਰ ਸਕਸੈਸਫੁਲ ਹੋ ਜਾਂਦੇ ਨੇ। ਜੈ ਭਾਜੀ ਹੁਣੀ ਵੀ ਆਪਾਂ ਨੂੰ ਸਾਰਿਆਂ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਪਹਿਲਾਂ ਸ਼ੁਕਰੀਆ ਕਿ ਇਹ ਸਾਡੇ ਲਈ ਨਵੀਆਂ ਰਾਹਾਂ ਖੋਲ੍ਹ ਰਹੇ ਨੇ। ਬਹੁਤ ਸ਼ੁਕਰੀਆ ਸਾਰਿਆਂ ਦਾ, ਕਿਉਂਕਿ ਮੈਂ ਤੁਹਾਨੂੰ ਹੀ ਬਿਲੋਂਗ ਕਰਦੀ ਹਾਂ ਤੇ ਜੈ ਭਾਜੀ ਹੁਣੀ ਵੀ ਆਪਾਂ ਨੂੰ ਸਾਰਿਆਂ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਪਹਿਲਾਂ ਸ਼ੁਕਰੀਆ ਕਿ ਇਹ ਸਾਡੇ ਲਈ ਨਵੀਆਂ ਰਾਹਾਂ ਖੋਲ੍ਹ ਰਹੇ ਨੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਇੰਨੀ ਸਪੋਰਟ ਦੇ ਲਈ।
ਨਹੀਂ ਨਹੀਂ।
ਇਨ ਮੋਸ਼ਨ ਵੱਲੋਂ ਗੈਰੀ ਭਾਜੀ ਉਹਨਾਂ ਨੇ ਪੂਰਾ ਪ੍ਰੋਜੈਕਟ ਦੇਖਿਆ, ਇਹਨਾਂ ਦਾ ਬਹੁਤ ਸ਼ੁਕਰੀਆ। ਤੇ ਕਰੈਕਟਰ ਨੂੰ ਬਹੁਤ ਮੈਨੂੰ ਲੱਗਿਆ ਸੀਗਾ ਕਿ ਪਸੰਦ ਕਰਨਗੇ, ਜਿਵੇਂ ਦਾ ਅਸੀਂ ਸ਼ੂਟ ਕੀਤਾ ਸੀਗਾ ਜਾਂ ਜਿਵੇਂ ਦਾ ਕੰਮ ਕਰਵਾਇਆ ਗਿਆ ਜਾਂ ਜਿਵੇਂ ਦਾ ਕਰੈਕਟਰ ਲਿਖਿਆ ਗਿਆ। ਤੇ ਬਹੁਤ ਸਾਰੇ ਸੁਨੇਹੇ ਆਏ। ਕੱਲ੍ਹ ਵੀ ਕਿਸੇ ਨੇ ਇੱਕ ਸੁਨੇਹਾ ਭੇਜਿਆ ਸੀਗਾ, ਮੈਂ ਪੁੱਛਿਆ ਸੀਗਾ ਕਿ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਕਹਿੰਦੇ ਕਿ ਮੈਂ ਆਪਣੀ ਭੈਣ ਨੂੰ ਚਾਰ ਸਾਲ ਬਾਅਦ ਕਾਲ ਕੀਤੀ ਹੈ ਫਿਲਮ ਦੇਖ ਕੇ।
ਓ
ਮੈਨੂੰ ਲੱਗਦਾ ਕਿ ਜਿਹੜੀ ਫਿਲਮ ਹੁੰਦੀ ਆ ਉਹ ਪੂਰਾ ਸਿਨੈਰੀਓ ਤਾਂ ਨਹੀਂ ਬਦਲ ਸਕਦੀ, ਪਰ ਕਿਤੇ ਨਾ ਕਿਤੇ ਅਗਰ ਉਹ ਪੋਜ਼ਿਟਿਵ ਇਫੈਕਟ ਸੁਸਾਇਟੀ ਤੇ, ਕਿਉਂਕਿ ਉਹ ਸੁਸਾਇਟੀ ਦੇ ਲਈ ਬਣੀ ਹੁੰਦੀ ਹੈ ਫਿਲਮ, ਅਗਰ ਉਹ ਇੱਕ ਪਰਸੈਂਟ ਵੀ ਪੋਜ਼ਿਟਿਵ ਇਫੈਕਟ ਜਾਂ ਕੋਈ ਪੋਜ਼ਿਟਿਵ ਚੇਂਜ ਲੈ ਕੇ ਆ ਰਹੀ ਹੈ ਤਾਂ ਫਿਰ ਉਹਦੇ ਮੇਕਰ ਸਕਸੈਸਫੁਲ ਹੋ ਜਾਂਦੇ ਨੇ। ਸੋ ਉਹਦੇ ਲਈ ਮੈਨੂੰ ਲੱਗਦਾ ਕਿ ਸਾਡੇ ਡਾਇਰੈਕਟਰ ਸਰ, ਸਾਡੇ ਫਿਲਮ ਦੇ ਰਾਈਟਰ, ਸਕਰੀਨ ਰਾਈਟਰ, ਫਿਲਮ ਦੀ ਪੂਰੀ ਕਾਸਟ ਸਾਰੀ ਸਕਸੈਸਫੁਲ ਰਹੀ ਹੈ ਕਿ ਅਸੀਂ ਇੱਕ ਪੋਜ਼ਿਟਿਵ ਚੇਂਜ ਲਿਆ ਸਕੇ ਹਾਂ ਫਿਲਮ ਦੇ ਜ਼ਰੀਏ। ਸੋ ਫਿਲਮ ਜਿਵੇਂ ਪਹੁੰਚੀ ਹੈ, ਜੁਨੇਜਾ ਸਰ ਹੋਰਾਂ ਦਾ ਬਹੁਤ ਸ਼ੁਕਰੀਆ, ਅੰਮ੍ਰਿਤਪਾਲ ਭਾਜੀ ਉਹਨਾਂ ਦਾ ਬਹੁਤ ਸ਼ੁਕਰੀਆ ਕਿ ਜਿੰਨੇ ਜ਼ਰੀਏ ਲੱਗੇ ਫਿਲਮ ਨੂੰ ਬਣਾਉਣ 'ਚ ਅਤੇ ਉਸ ਤੋਂ ਬਾਅਦ ਉਸ ਫਿਲਮ ਨੂੰ ਤੁਹਾਡੇ ਤੱਕ, ਆਡੀਅੰਸ ਤੱਕ ਪਹੁੰਚਾਉਣ ਦੇ ਲਈ। ਤੇ ਮੈਨੂੰ ਮੈਕਸਿਮਮ ਸੁਨੇਹੇ ਇਹ ਵੀ ਆ ਰਹੇ ਨੇ ਕਿ ਤੁਹਾਡਾ ਕਰੈਕਟਰ ਬਹੁਤ ਸੋਹਣਾ ਸੀ, ਪਰ ਤੁਸੀਂ ਜੈ ਭਾਜੀ ਨੂੰ ਸਾਡਾ ਸੁਨੇਹਾ ਦੇ ਦੋਗੇ। ਸੋ ਮੈਂ ਇੱਕ ਸਟੋਰੀ ਮੈਂਸ਼ਨ ਕੀਤੀ, ਉਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਪੰਜਾਹ ਸੁਨੇਹੇ ਆਏ ਹੋਣਗੇ, ਭਾਜੀ ਤੁਹਾਨੂੰ ਪਟਿਆਲੇ ਲੋਕੀ ਉਡੀਕ ਰਹੇ ਨੇ।
ਨਹੀਂ ਨਹੀਂ, ਹੁਣ ਅਸੀਂ ਥੀਏਟਰ ਵਿਜ਼ਿਟ ਜਿਹੜਾ ਇਸ ਵੀਕ ਕਰਨਾ ਹੈ। ਸੋ ਪਿਛਲੀ ਵਾਰ ਵੀ ਜੁਨੇਜਾ ਜੀ ਨਾਲ ਸੀਗੇ, ਇਸ ਵਾਰ ਵੀ ਨਾਲ ਜਾਣਾ ਉਹਨਾਂ ਨੇ ਸਾਰੀ ਜਗ੍ਹਾ ਤੇ। ਤੇ ਅੰਮ੍ਰਿਤਪਾਲ ਭਾਜੀ ਐਮਡੀਐਨ entertainment, ਜਿਨ੍ਹਾਂ ਨੇ ਇਸ ਫਿਲਮ ਦੀ ਪੀਆਰ ਕੀਤੀ ਤੇ ਸਾਰਾ ਮਤਲਬ ਤੁਹਾਡੇ ਤੱਕ ਪਹੁੰਚਣ ਦਾ ਮੇਨ ਜਿਹੜੇ ਮਿਡਲ ਮੈਨ ਸੀਗੇ ਉਹੀ ਸੀਗੇ। ਸੋ thanks ਉਹਨਾਂ ਦਾ ਵੀ।
ਕਿ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਕਹਿੰਦੇ ਕਿ ਮੈਂ ਆਪਣੀ ਭੈਣ ਨੂੰ ਚਾਰ ਸਾਲ ਬਾਅਦ ਕਾਲ ਕੀਤੀ ਹੈ ਫਿਲਮ ਦੇਖ ਕੇ।
ਓ
ਮੈਨੂੰ ਲੱਗਦਾ ਕਿ ਜਿਹੜੀ ਫਿਲਮ ਹੁੰਦੀ ਆ ਉਹ ਪੂਰਾ ਸਿਨੈਰੀਓ ਤਾਂ ਨਹੀਂ ਬਦਲ ਸਕਦੀ, ਪਰ ਕਿਤੇ ਨਾ ਕਿਤੇ ਅਗਰ ਉਹ ਪੋਜ਼ਿਟਿਵ ਇਫੈਕਟ ਸੁਸਾਇਟੀ ਤੇ, ਕਿਉਂਕਿ ਉਹ ਸੁਸਾਇਟੀ ਦੇ ਲਈ ਬਣੀ ਹੁੰਦੀ ਹੈ ਫਿਲਮ, ਅਗਰ ਉਹ ਇੱਕ ਪਰਸੈਂਟ ਵੀ ਪੋਜ਼ਿਟਿਵ ਇਫੈਕਟ ਜਾਂ ਕੋਈ ਪੋਜ਼ਿਟਿਵ ਚੇਂਜ ਲੈ ਕੇ ਆ ਰਹੀ ਹੈ ਤਾਂ ਫਿਰ ਉਹਦੇ ਮੇਕਰ ਸਕਸੈਸਫੁਲ ਹੋ ਜਾਂਦੇ ਨੇ। ਜੈ ਭਾਜੀ ਹੁਣੀ ਵੀ ਆਪਾਂ ਨੂੰ ਸਾਰਿਆਂ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਪਹਿਲਾਂ ਸ਼ੁਕਰੀਆ ਕਿ ਇਹ ਸਾਡੇ ਲਈ ਨਵੀਆਂ ਰਾਹਾਂ ਖੋਲ੍ਹ ਰਹੇ ਨੇ। ਬਹੁਤ ਸ਼ੁਕਰੀਆ ਸਾਰਿਆਂ ਦਾ, ਕਿਉਂਕਿ ਮੈਂ ਤੁਹਾਨੂੰ ਹੀ ਬਿਲੋਂਗ ਕਰਦੀ ਹਾਂ ਤੇ ਜੈ ਭਾਜੀ ਹੁਣੀ ਵੀ ਆਪਾਂ ਨੂੰ ਸਾਰਿਆਂ ਨੂੰ ਬਿਲੋਂਗ ਕਰਦੇ ਆ ਤੇ ਇਹਨਾਂ ਦਾ ਪਹਿਲਾਂ ਸ਼ੁਕਰੀਆ ਕਿ ਇਹ ਸਾਡੇ ਲਈ ਨਵੀਆਂ ਰਾਹਾਂ ਖੋਲ੍ਹ ਰਹੇ ਨੇ ਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਇੰਨੀ ਸਪੋਰਟ ਦੇ ਲਈ।
ਨਹੀਂ ਨਹੀਂ।
ਇਨ ਮੋਸ਼ਨ ਵੱਲੋਂ ਗੈਰੀ ਭਾਜੀ ਉਹਨਾਂ ਨੇ ਪੂਰਾ ਪ੍ਰੋਜੈਕਟ ਦੇਖਿਆ, ਇਹਨਾਂ ਦਾ ਬਹੁਤ ਸ਼ੁਕਰੀਆ। ਤੇ ਕਰੈਕਟਰ ਨੂੰ ਬਹੁਤ ਮੈਨੂੰ ਲੱਗਿਆ ਸੀਗਾ ਕਿ ਪਸੰਦ ਕਰਨਗੇ, ਜਿਵੇਂ ਦਾ ਅਸੀਂ ਸ਼ੂਟ ਕੀਤਾ ਸੀਗਾ ਜਾਂ ਜਿਵੇਂ ਦਾ ਕੰਮ ਕਰਵਾਇਆ ਗਿਆ ਜਾਂ ਜਿਵੇਂ ਦਾ ਕਰੈਕਟਰ ਲਿਖਿਆ ਗਿਆ। ਤੇ ਬਹੁਤ ਸਾਰੇ ਸੁਨੇਹੇ ਆਏ। ਕੱਲ੍ਹ ਵੀ ਕਿਸੇ ਨੇ ਇੱਕ ਸੁਨੇਹਾ ਭੇਜਿਆ ਸੀਗਾ, ਮੈਂ ਪੁੱਛਿਆ ਸੀਗਾ ਕਿ ਤੁਹਾਨੂੰ ਫਿਲਮ ਕਿਵੇਂ ਦੀ ਲੱਗੀ, ਉਹ ਕਹਿੰਦੇ ਕਿ ਮੈਂ ਆਪਣੀ ਭੈਣ ਨੂੰ ਚਾਰ ਸਾਲ ਬਾਅਦ ਕਾਲ ਕੀਤੀ ਹੈ ਫਿਲਮ ਦੇਖ ਕੇ।
ਓ
ਮੈਨੂੰ ਲੱਗਦਾ ਕਿ ਜਿਹੜੀ ਫਿਲਮ ਹੁੰਦੀ ਆ ਉਹ ਪੂਰਾ ਸਿਨੈਰੀਓ ਤਾਂ ਨਹੀਂ ਬਦਲ ਸਕਦੀ, ਪਰ ਕਿਤੇ ਨਾ ਕਿਤੇ ਅਗਰ ਉਹ ਪੋਜ਼ੀਟਿਵ ਇਫੈਕਟ ਸੁਸਾਇਟੀ 'ਤੇ, ਕਿਉਂਕਿ ਉਹ ਸੁਸਾਇਟੀ ਦੇ ਲਈ ਬਣੀ ਹੁੰਦੀ ਹੈ ਫਿਲਮ, ਅਗਰ ਉਹ ਇੱਕ ਪਰਸੈਂਟ ਵੀ ਪੋਜ਼ੀਟਿਵ ਇਫੈਕਟ ਜਾਂ ਕੋਈ ਪੋਜ਼ੀਟਿਵ ਚੇਂਜ ਲੈ ਕੇ ਆ ਰਹੀ ਹੈ ਤਾਂ ਫਿਰ ਉਹਦੇ ਮੇਕਰ ਸਕਸੈਸਫੁਲ ਹੋ ਜਾਂਦੇ ਨੇ। ਸੋ ਉਹਦੇ ਲਈ ਮੈਨੂੰ ਲੱਗਦਾ ਕਿ ਸਾਡੇ ਡਾਇਰੈਕਟਰ ਸਰ, ਸਾਡੇ ਫਿਲਮ ਦੇ ਰਾਈਟਰ, ਸਕਰੀਨ ਰਾਈਟਰ, ਫਿਲਮ ਦੀ ਪੂਰੀ ਕਾਸਟ ਸਾਰੀ ਸਕਸੈਸਫੁਲ ਰਹੀ ਹੈ ਕਿ ਅਸੀਂ ਇੱਕ ਪੋਜ਼ੀਟਿਵ ਚੇਂਜ ਲਿਆ ਸਕੇ ਹਾਂ ਫਿਲਮ ਦੇ ਜ਼ਰੀਏ। ਸੋ ਫਿਲਮ ਜਿਵੇਂ ਪਹੁੰਚੀ ਹੈ, ਜੁਨੇਜਾ ਸਰ ਹੋਰਾਂ ਦਾ ਬਹੁਤ ਸ਼ੁਕਰੀਆ, ਅੰਮ੍ਰਿਤਪਾਲ ਭਾਜੀ ਉਹਨਾਂ ਦਾ ਬਹੁਤ ਸ਼ੁਕਰੀਆ ਕਿ ਜਿੰਨੇ ਜ਼ਰੀਏ ਲੱਗੇ ਫਿਲਮ ਨੂੰ ਬਣਾਉਣ 'ਚ ਅਤੇ ਉਸ ਤੋਂ ਬਾਅਦ ਉਸ ਫਿਲਮ ਨੂੰ ਤੁਹਾਡੇ ਤੱਕ, ਆਡੀਅੰਸ ਤੱਕ ਪਹੁੰਚਾਉਣ ਦੇ ਲਈ। ਤੇ ਮੈਨੂੰ ਮੈਕਸਿਮਮ ਸੁਨੇਹੇ ਇਹ ਵੀ ਆ ਰਹੇ ਨੇ ਕਿ ਤੁਹਾਡਾ ਕਰੈਕਟਰ ਬਹੁਤ ਸੋਹਣਾ ਸੀ, ਪਰ ਤੁਸੀਂ ਜੈ ਭਾਜੀ ਨੂੰ ਸਾਡਾ ਸੁਨੇਹਾ ਦੇ ਦੋਗੇ? ਸੋ ਮੈਂ ਇੱਕ ਸਟੋਰੀ ਮੈਂਸ਼ਨ ਕੀਤੀ, ਉਸ ਤੋਂ ਬਾਅਦ ਮੈਨੂੰ ਲੱਗਦਾ ਕੋਈ ਪੰਜਾਹ ਸੁਨੇਹੇ ਆਏ ਹੋਣਗੇ, ਭਾਜੀ ਤੁਹਾਨੂੰ ਪਟਿਆਲੇ ਲੋਕੀ ਉਡੀਕ ਰਹੇ ਨੇ।
ਨਹੀਂ ਨਹੀਂ, ਹੁਣ ਅਸੀਂ ਥੀਏਟਰ ਵਿਜ਼ਿਟ ਜਿਹੜਾ ਇਸ ਵੀਕ ਕਰਨਾ। ਸੋ ਪਿਛਲੀ ਵਾਰ ਵੀ ਜੁਨੇਜਾ ਜੀ ਨਾਲ ਸੀਗੇ, ਇਸ ਵਾਰ ਵੀ ਨਾਲ ਜਾਣਾ ਉਹਨਾਂ ਨੇ ਸਾਰੀ ਜਗ੍ਹਾ ਤੇ। ਤੇ ਅੰਮ੍ਰਿਤਪਾਲ ਭਾਜੀ ਐਮਡੀਐਨ entertainment, ਜਿਨ੍ਹਾਂ ਨੇ ਇਸ ਫਿਲਮ ਦੀ ਪੀਆਰ ਕੀਤੀ ਤੇ ਸਾਰਾ ਮਤਲਬ ਤੁਹਾਡੇ ਤੱਕ ਪਹੁੰਚਣ ਦਾ ਮੇਨ ਜਿਹੜੇ ਮਿਡਲ ਮੈਨ ਸੀਗੇ ਉਹੀ ਸੀਗੇ। ਸੋ thanks ਉਹਨਾਂ ਦਾ ਵੀ।